ਦੇਖੋ, ਪਹਿਲਾਂ ਸੰਗਰੂਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਲਾਇਬ੍ਰੇਰੀ ਜੋ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਸੀਗੀ, ਤੇ ਉਸ ਦੇ ਲਈ ਜਦੋਂ ਬੱਚੇ ਮੇਰੇ ਕੋਲ ਏਸੀ ਦੇ ਲਈ ਆਏ ਸੀਗੇ ਔਰ ਅਸੀਂ ਸਿਰਫ ਇੱਕ ਏਸੀ ਲਗਵਾਉਣ ਦੀ ਸ਼ੁਰੂਆਤ ਕੀਤੀ ਸੀ, ਤੇ ਉਸ ਲਾਇਬ੍ਰੇਰੀ ਬਾਰੇ ਜਦੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਅਸੀਂ ਉਹਦੀ ਹਾਲਾਤ ਬਾਰੇ ਅਸੀਂ ਜਿਹੜੀ ਚਰਚਾ ਕੀਤੀ, ਤਾਂ ਸੀਐਮ ਸਾਹਿਬ ਨੇ ਸਾਨੂੰ 92 ਲੱਖ ਰੁਪਏ ਉਸ ਲਾਇਬ੍ਰੇਰੀ ਦੇ ਲਈ ਦਿੱਤੇ ਤੇ ਅੱਜ ਇੱਕ ਕੈਫੇ ਦੇ ਰੂਪ ਦੇ ਵਿੱਚ ਪੰਜਾਬ ਦੀ ਨੰਬਰ 1 ਲਾਇਬ੍ਰੇਰੀ ਹੈ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਲਾਇਬ੍ਰੇਰੀ ਜਿਹੜੀ ਬਣ ਕੇ ਤਿਆਰ ਹੋਈ ਸੀ। ਤੇ ਉਸੇ ਤਰਜ਼ ਦੇ ਉੱਤੇ ਭਵਾਨੀਗੜ੍ਹ ਕਸਬਾ ਜਿਹੜਾ ਮੇਰਾ ਆਪਣਾ ਕਸਬਾ ਹੈਗਾ, ਆਪਣਾ ਇਲਾਕਾ ਹੈਗਾ, ਸੋ ਇੱਥੇ ਅੱਜ ਜਿਹੜੀ ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਜਿਹੜੀ ਬਹੁਤ ਹੀ ਸ਼ਾਨਦਾਰ ਲਾਇਬ੍ਰੇਰੀ ਜੋ 70 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਬਣ ਕੇ ਤਿਆਰ ਹੋਈ ਹੈ, ਸੋ ਅੱਜ ਉਹ ਲੋਕ ਅਰਪਿਤ ਕੀਤੀ ਹੈ। ਤੇ ਮੈਂ ਇਸ ਚੀਜ਼ ਨੂੰ ਬੜੇ ਮਾਣ ਨਾਲ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਚਾਹੇ ਜਿਹੜੀ ਡਿਸਟ੍ਰਿਕਟ ਲਾਇਬ੍ਰੇਰੀ ਹੋਵੇ, ਚਾਹੇ ਇੱਕ ਕਸਬੇ ਦੇ ਰੂਪ ਦੇ ਵਿੱਚ ਜਿਹੜੀ ਦੇ ਵਿੱਚ ਬਣੀ ਹੋਈ ਲਾਇਬ੍ਰੇਰੀ ਹੋਵੇ, ਅੱਜ ਪੰਜਾਬ ਦੀਆਂ ਨੰਬਰ 1 ਲਾਇਬ੍ਰੇਰੀਆਂ ਸੰਗਰੂਰ ਤੇ ਭਵਾਨੀਗੜ੍ਹ ਦੇ ਵਿੱਚ ਬਣ ਕੇ ਤਿਆਰ ਹੋਈਆਂ ਨੇ। ਇਹ ਮੇਰੇ ਲੋਕਾਂ ਦਾ ਪਿਆਰ ਹੈ, ਉਹਨਾਂ ਦਾ ਜਿਹੜਾ ਵਿਸ਼ਵਾਸ ਹੈ, ਜਿਹੜਾ ਕਦੇ ਅੱਕਣ ਨਹੀਂ ਦਿੰਦਾ, ਥੱਕਣ ਨਹੀਂ ਦਿੰਦਾ, ਹਮੇਸ਼ਾ ਅੱਗੇ ਵਧਣ ਲਈ ਜਿਹੜਾ ਪ੍ਰੇਰਿਤ ਕਰਦਾ ਤੇ ਇਦਾਂ ਦੇ ਜਿਹੜੇ ਕੰਮ ਕਰਨ ਦੇ ਲਈ ਲੋਕ ਜਿੱਦਾਂ ਮੈਨੂੰ ਰਾਹ ਦਿਖਾਉਂਦੇ ਨੇ, ਸੋ ਅੱਜ ਉਹਨਾਂ ਰਾਹਾਂ ਦੇ ਉੱਤੇ ਚੱਲ ਕੇ ਜਿਹੜੇ ਆ ਮੁਕਾਮ ਜਿਹੜੇ ਹਾਸਲ ਕਰ ਰਹੇ ਆ।
ਪਹਿਲਾਂ ਮੈਡਮ ਲਾਇਬ੍ਰੇਰੀਆਂ ਦੇਖਿਆ ਜਾਂਦਾ ਸੀ ਵੱਡੇ ਸ਼ਹਿਰਾਂ ਦੇ ਵਿੱਚ ਜ਼ਰੂਰ ਹੁੰਦੀਆਂ ਸੀ, ਹੁਣ ਕਸਬਿਆਂ ਤੱਕ ਖੁੱਲ੍ਹਣ ਲੱਗ ਰਹੀ ਹੈ ਤਾਂ ਲੱਗਦਾ ਪਿੰਡਾਂ ਦੇ ਲੋਕਾਂ ਨੂੰ ਵੀ ਇਸ ਦਾ ਵੱਡਾ ਲਾਭ ਮਿਲੇਗਾ।
ਇਹ ਹੈਗਾ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਜ਼ਨ ਹੈ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ, ਲੋਕਾਂ ਨੂੰ ਅਸੀਂ ਸਿੱਖਿਅਤ ਕਰੀਏ। ਇਸੇ ਲਈ ਅੱਜ ਰੁਜ਼ਗਾਰ ਦੇ ਮੌਕੇ ਵੀ ਪੈਦਾ ਕੀਤੇ ਜਾ ਰਹੇ ਨੇ, ਸਰਕਾਰੀ ਨੌਕਰੀਆਂ ਬਿਨਾਂ ਸਿਫਾਰਸ਼ਾਂ ਤੋਂ ਮਿਲ ਰਹੀਆਂ ਨੇ ਔਰ ਬੱਚੇ ਜਿਹੜੇ ਆਈਲੈਟ ਸੈਂਟਰਾਂ ਦੇ ਵਿੱਚ ਜਿਹੜਾ ਰਸ਼ ਹੁੰਦਾ ਸੀ, ਅੱਜ ਉਹ ਆਈਲੈਟ ਸੈਂਟਰ ਨੇ ਜਿਹੜੇ ਉਹ ਬੰਦ ਹੋ ਰਹੇ ਨੇ ਤੇ ਇਹਨਾਂ ਲਾਇਬ੍ਰੇਰੀਆਂ ਦੇ ਵਿੱਚ ਰਸ਼ ਆ ਜਿਹੜਾ ਉਹ ਵੱਧ ਰਿਹਾ। ਸਾਡੇ ਕੋਲ ਜਗ੍ਹਾ ਥੋੜ੍ਹੀ ਪੈ ਰਹੀ ਹੈ। ਅੱਜ ਕਸਬਿਆਂ 'ਚ ਵੀ ਲਾਇਬ੍ਰੇਰੀਆਂ ਨੇ, ਸ਼ਹਿਰਾਂ 'ਚ ਵੀ ਲਾਇਬ੍ਰੇਰੀਆਂ ਨੇ ਤੇ ਈਵਨ 5 ਲਾਇਬ੍ਰੇਰੀਆਂ ਮੇਰੇ ਪਿੰਡਾਂ ਦੇ ਵਿੱਚ ਬਣੀਆਂ ਨੇ ਤਕਰੀਬਨ 25-25 ਲੱਖ ਰੁਪਏ ਦੀ ਲਾਗਤ ਦੇ ਨਾਲ। ਉਹਨਾਂ ਦੇ ਵਿੱਚ ਹਰ ਇੱਕ ਉਹ ਕਿਤਾਬ ਪਈ ਹੈ ਜਿਹੜੀ UPSC ਦੀ ਜਿਹੜੇ ਐਗਜ਼ਾਮ ਦੀ ਤਿਆਰੀ ਲਈ ਚਾਹੀਦੀਆਂ ਨੇ, ਉਹ ਸਾਰੀਆਂ ਕਿਤਾਬਾਂ ਨੇ, ਵਾਈਫਾਈ ਨੇ, AC ਨੇ ਤੇ ਚੰਗਾ ਵੈਲ ਜਿਹੜਾ ਫਰਨੀਚਰ ਆ ਜਿਹੜਾ ਉੱਥੇ ਪ੍ਰੋਵਾਈਡ ਕਰਾਇਆ ਗਿਆ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਆਉਣ, ਇੱਥੋਂ ਆ ਕੇ ਗਿਆਨ ਲੈਣ ਤੇ ਸਾਡੇ ਸਮਾਜ ਦਾ ਜਿਹੜਾ ਇੱਕ ਤਰੱਕੀ ਦੀ ਜਿਹੜੀ ਨੀਂਹ ਹੈ ਉਹ ਇਹਨਾਂ ਲਾਇਬ੍ਰੇਰੀਜ਼ ਤੋਂ ਰੱਖੀ ਜਾਣੀ ਹੈ ਤੇ ਉਹਦੇ ਲਈ ਅਸੀਂ ਜਿਹੜਾ ਇਹ ਸਾਰੇ ਉਪਰਾਲੇ ਕਰ ਰਹੇ ਹਾਂ।
ਸ਼ਹਿਰ ਦੇ ਵਿੱਚ ਅੱਜ ਕੋਈ ਹੋਰ ਵੀ ਉਦਘਾਟਨ ਕੀਤੇ ਨੇ?
ਅੱਜ ਇਸ ਤੋਂ ਪਹਿਲਾਂ ਮੈਂ ਜਿਹੜਾ 1.25 ਕਰੋੜ ਦੀ ਲਾਗਤ ਦੇ ਨਾਲ ਤੂਰ ਪੱਤੀ ਜਿਹੜਾ ਪਾਰਕ ਦਾ ਉਦਘਾਟਨ ਕਰਕੇ ਆਈ ਹਾਂ ਤੇ ਉਹ ਪਾਰਕ ਆਪਾਂ ਸਾਰੇ ਜਾਣਦੇ ਹਾਂ ਕਿਉਂਕਿ ਤੁਸੀਂ ਸਾਰੇ ਪ੍ਰੈਸ ਦੇ ਸਾਥੀ ਲੋਕਲ ਹੋ, ਤਾਂ ਉਹ ਇੱਕ ਡੰਪ ਦਾ ਰੂਪ ਸੀ ਜਿਹੜਾ ਉਹ ਪਾਰਕ ਤੋਂ ਬਣਨ ਤੋਂ ਪਹਿਲਾਂ ਸੀ। ਸੋ ਉਸ ਨੂੰ ਹਟਾ ਕੇ ਅੱਜ ਇੱਕ ਸ਼ਾਨਦਾਰ ਜਿਹੜਾ ਪਾਰਕ ਆ ਤੂਰ ਪੱਤੀ ਦੇ ਵਿੱਚ ਬਣਾਇਆ ਗਿਆ ਤੇ ਇਹਦੇ ਨਾਲ ਹੀ ਜਿਹੜੇ ਬਾਕੀ ਜਿਹੜੇ ਵਿਕਾਸ ਕਾਰਜ ਨੇ ਉਹ ਨਿਰੰਤਰ ਚੱਲ ਵੀ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜੰਗੀ ਪੱਧਰ ਤੇ ਪੰਜਾਬ ਜਿਹੜੇ ਭਵਾਨੀਗੜ੍ਹ ਦੇ ਜਿਹੜੇ ਕੰਮ ਨੇ ਉਹ ਜਿਹੜੇ ਸ਼ੁਰੂ ਕਰਾਉਣ ਜਿਹੜੇ ਅਸੀਂ ਜਾ ਰਹੇ ਹਾਂ।
ਮੈਮ, ਪਾਰਕਾਂ ਦੀ ਸਾਂਭ ਸੰਭਾਲ ਦੀ ਪ੍ਰੋਬਲਮ ਆਉਂਦੀ ਆ ਬਾਅਦ ਚ, ਉਹਦੇ ਵਾਸਤੇ ਵੀ ਤੁਸੀਂ ਕੋਈ ਵਿਉਂਤਬੰਦੀ ਬਣਾਈ ਆ?
ਬਿਲਕੁਲ, ਚਾਹੇ ਪਾਰਕ ਦੀ ਸਾਂਭ ਸੰਭਾਲ ਹੋਵੇ, ਚਾਹੇ ਇਸ ਲਾਇਬ੍ਰੇਰੀ ਦੀ ਜਿਹੜੀ ਸਹੂਲਤ ਹੋਵੇ, ਚਾਹੇ ਸਫਾਈ ਦੀ ਹੋਵੇ, ਚਾਹੇ ਲਾਇਬ੍ਰੇਰੀਅਨ ਦੀ ਹੋਵੇ, ਉਹ ਅਸੀਂ ਨਗਰ ਕੌਂਸਲ ਨੇ ਕਿਉਂਕਿ ਇਹਨਾਂ ਨੂੰ ਟੇਕ ਓਵਰ ਕਰਨਾ ਤੇ ਉਹਨਾਂ ਤੋਂ ਜਿਹੜੇ ਚਾਹੇ ਸਾਨੂੰ ਆਊਟਸੋਰਸ ਤੇ ਅਸੀਂ ਜਿਹੜੇ EMPLOYEE ਜਿਹੜੇ ਇਹਨਾਂ ਨੂੰ ਦੇਵਾਂਗੇ ਤਾਂ ਜੋ ਇਹ ਜਿਹੜਾ ਪ੍ਰੋਪਰ ਮੇਨਟੇਨ ਹੁੰਦੀਆਂ ਰਹਿਣ।
ਬਿਲਕੁਲ, ਪਿਛਲੇ ਸਾਲ ਇਹਦਾ ਕੰਮ ਸ਼ੁਰੂ ਕਰਾ ਕੇ ਗਏ ਸੀਗੇ। ਤੂਰ ਪੱਤੀ ਭਵਾਨੀਗੜ੍ਹ ਦੇ ਵਿੱਚ ਤਕਰੀਬਨ ਸਵਾ ਕਰੋੜ, 1 ਕਰੋੜ 25 ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਡੰਪ ਦਾ ਰੂਪ ਧਾਰ ਚੁੱਕਿਆ ਸੀਗਾ ਇਹ ਜਗ੍ਹਾ, ਤੇ ਅੱਜ ਇਹਨੂੰ ਖਤਮ ਕਰਕੇ ਇੱਥੇ ਬਹੁਤ ਹੀ ਸ਼ਾਨਦਾਰ ਜਿਹੜਾ ਸੋਹਣਾ ਪਾਰਕ ਹੈ ਜਿਹੜਾ ਬਣਾਇਆ ਗਿਆ। ਮੈਨੂੰ ਲੱਗਦਾ ਕਿ ਆਲੇ ਦੁਆਲੇ ਵਾਲੇ 4-5 ਵਾਰਡ ਨੇ ਜਿਹੜੇ ਉਹ ਕਵਰ ਹੋਣਗੇ ਤੇ ਬੱਚਿਆਂ ਲਈ, ਬਜ਼ੁਰਗਾਂ ਲਈ ਤੇ ਸਾਡੀਆਂ ਭੈਣਾਂ ਲਈ, ਚਾਹੇ ਕਿਸੇ ਨੇ ਯੋਗਾ ਕਰਨੀ ਆ, ਚਾਹੇ ਕੁਛ ਵੀ ਕੋਈ ਸੈਰ ਕਰਨੀ ਆ, ਤਾਂ ਬਹੁਤ ਵੱਡਾ ਖੁੱਲ੍ਹਾ ਡੁੱਲਾ ਜਿਹੜਾ ਪਾਰਕ ਬਣ ਕੇ ਤਿਆਰ ਹੋਇਆ। ਸੋ ਇਹ ਤੋਹਫਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਸਾਡੇ ਭਵਾਨੀਗੜ੍ਹ ਦੇ ਲੋਕਾਂ ਦੇ ਲਈ ਹੈ ਔਰ ਮੈਨੂੰ ਪੂਰਨ ਆਸ ਆ ਕਿ ਇੱਥੋਂ ਜਿਹੜੀ ਸਾਡੇ ਇਸ ਇਲਾਕੇ ਦੀ ਤੂਰ ਪੱਤੀ ਦੀ ਜਿਹੜੀ ਦਿੱਖ ਹੈ ਉਹ ਤਾਂ ਸੋਹਣੀ ਹੋਈ ਗਈ ਇਹਦੇ ਨਾਲ, ਤੇ ਨਾਲ ਹੀ ਸਾਡੇ ਇਸ ਇਲਾਕੇ ਦੇ ਲੋਕ ਨੇ ਜਿਹੜੇ ਉਹ ਤੰਦਰੁਸਤ ਹੋਣਗੇ, ਜਿਹੜੇ ਸਿਹਤਮੰਦ ਹੋਣਗੇ ਤੇ ਇੱਥੇ ਆ ਕੇ ਆਪਣੀ ਸੈਰ ਕਰਕੇ ਜਿਹੜੇ ਆਪਣੇ ਦਿਨ ਦੀ ਸ਼ੁਰੂਆਤ ਕਰਨਗੇ। ਸੋ ਇਸ ਇਲਾਕੇ ਨੇ ਜਿੰਨਾ ਮਾਣ ਦਿੱਤਾ ਬਹੁਤ ਜ਼ਿਆਦਾ, ਔਰ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦਾ ਮਾਣ ਜਿਹੜਾ ਉਹਨੂੰ ਬਰਕਰਾਰ ਰੱਖਿਆ ਜਾਵੇ ਤੇ ਜਿਹੜੇ ਕੀਤੇ ਹੋਏ ਵਾਅਦੇ ਨੇ ਸਰਕਾਰ ਵੱਲੋਂ ਤੇ ਚਾਹੇ ਲੋਕਾਂ ਦੀਆਂ ਜਿਹੜੀਆਂ ਮੇਨ ਮੰਗਾਂ ਨੇ ਉਹਨਾਂ ਨੂੰ ਹਮੇਸ਼ਾ ਪੂਰਾ ਕਰਦੇ ਰਹੀਏ। ਤੇ ਅੱਜ ਹੁਣ ਜਿਹੜਾ ਪਾਰਕ ਦਾ ਉਦਘਾਟਨ ਕੀਤਾ, ਇਸ ਤੋਂ ਬਾਅਦ ਜਿਹੜਾ ਲਾਇਬ੍ਰੇਰੀ ਦਾ ਉਦਘਾਟਨ ਕਰਨ ਦੇ ਲਈ ਜਿਹੜਾ ਅਸੀਂ ਥਾਣੇ ਦੇ ਨੇੜੇ ਉੱਥੇ ਜਿਹੜਾ ਪਹੁੰਚੇ।
ਤਾਂ ਮੈਡਮ, ਲੋਕਾਂ ਵੱਲੋਂ ਵੀ ਕੁਝ ਸਮੱਸਿਆਵਾਂ ਦੱਸੀਆਂ ਗਈਆਂ ਨੇ, ਉਹਨੂੰ ਲੈ ਕੇ ਵੀ ਜਿਹੜੇ ਚਰਚਾ ਹੋਈ ਗਈ?
ਜਿਹੜੀ ਮੇਨ ਹੈਗੀ ਆ ਉਹ ਇੱਕ ਤਾਂ ਕੁੱਤੇ ਜਿਹੜੇ ਐਂਟਰ ਕਰਦੇ ਨੇ, ਉਹਦੇ ਲਈ ਜਿਹੜੇ ਐਂਟਰੀ ਪੁਆਇੰਟ ਨੇ ਉਹਨਾਂ ਦੇ ਉੱਤੇ ਜਾਲੀ ਜਿਹੜੀ ਲੱਗ ਜਾਣੀ ਆ, ਉਹ ਖਤਮ ਹੋ ਜਾਊਗਾ। ਲਾਈਟਾਂ ਦਾ ਜਿਹੜਾ ਪ੍ਰਬੰਧ ਹੋ ਚੁੱਕਿਆ ਤੇ ਪੀਣ ਵਾਲੇ ਪਾਣੀ ਦਾ ਜਿਹੜਾ ਉਹਦਾ ਕਨੈਕਸ਼ਨ ਬਾਕੀ ਆ, ਉਹ ਨਗਰ ਕੌਂਸਲ ਦੇ ਪ੍ਰਧਾਨ ਜੀ ਹੈਗੇ ਨੇ, ਮੈਂ ਉਹਨਾਂ ਨੂੰ ਕਿਹਾ ਉਹਦਾ ਕਨੈਕਸ਼ਨ ਜਿਹੜਾ ਹੋ ਜਾਣਾ। ਤੇ ਇੱਕ ਜਿਹੜਾ ਇਹਨਾਂ ਦੇ ਕੋਲ ਪਰਮਾਨੈਂਟ ਜਿਹੜਾ ਬੰਦਾ ਜਿਹੜਾ ਇਹਦੀ ਮੇਨਟੇਨੈਂਸ ਕਰੂਗਾ। ਸੋ ਮੈਂ ਮੁਹੱਲੇ 'ਚ ਵੀ ਕਿਹਾ, ਮੈਂ ਕਿਹਾ ਕੋਈ ਵੀ ਬੰਦਾ ਜਿਹੜਾ ਰੱਖ ਲਿਓ, ਉਹਨੂੰ ਜਿਹੜਾ ਅਸੀਂ ਪੇ ਕਰਦੇ ਰਹਾਂਗੇ ਤੇ ਜਿਹੜੀ ਇਹਦੀ ਮੇਨਟੇਨੈਂਸ ਆ ਜਿਹੜੀ ਉਹ ਜ਼ਰੂਰੀ ਆ, ਕਿਉਂਕਿ ਸਰਕਾਰ ਵੱਲੋਂ ਜਿੰਨਾ ਵੀ ਇਨਫਰਾਸਟਰਕਚਰ ਆ ਸਰਕਾਰਾਂ ਬਣਾ ਦਿੰਦੀਆਂ ਨੇ ਪਰ ਉਹਨੂੰ ਮੇਨਟੇਨ ਨਹੀਂ ਕੀਤਾ ਜਾਂਦਾ। ਸੋ ਮੇਨਟੇਨੈਂਸ ਦੇ ਲਈ ਮੈਂ ਜਿੱਥੇ ਅਸੀਂ ਸਰਕਾਰ ਪੱਧਰ 'ਤੇ ਜਿਹੜਾ ਉਹਦੇ ਲਈ ਅਸੀਂ ਤਿਆਰ ਹਾਂ ਤੇ ਨਾਲ ਹੀ ਮੈਂ ਪਬਲਿਕ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਨੂੰ ਮੇਨਟੇਨ ਰੱਖਣ ਦੇ ਵਿੱਚ ਲੋਕਾਂ ਦਾ ਸਭ ਤੋਂ ਵੱਡਾ ਸਹਿਯੋਗ ਹੋਊਗਾ, ਚਾਹੇ ਇਹਨੂੰ ਸਾਫ਼ ਸੁਥਰਾ ਰੱਖਣਾ, ਚਾਹੇ ਬੇਵਜ੍ਹਾ ਜਿਹੜੇ ਵਹੀਕਲ ਨੇ ਅਸੀਂ ਆਪਣੇ ਜਿਹੜੇ ਉਹਨਾਂ ਨੂੰ ਅੰਦਰ ਨਾ ਲੈ ਕੇ ਜਾਈਏ ਤੇ ਇਹਨੂੰ ਆਪਣੇ ਘਰ ਦੇ ਪਾਰਕ ਦੀ ਤਰ੍ਹਾਂ ਅਸੀਂ ਜਿਹੜਾ ਗਾਰਡਨ ਦੀ ਤਰ੍ਹਾਂ ਇਹਨੂੰ ਜਿਹੜਾ ਅਸੀਂ ਸਾਫ਼ ਸੁਥਰਾ ਰੱਖੀਏ, ਕੂੜਾ ਕਰਕਟ ਜਿਹੜਾ ਇਹਦੇ ਵਿੱਚ ਨਾ ਸੁੱਟੀਏ। ਤੇ ਇਹਦੇ ਲਈ ਮੈਂ ਲੋਕਾਂ ਨੂੰ ਬੇਨਤੀ ਕਰੂੰਗੀ ਤੇ ਇਹ ਪਾਰਕ ਆ ਜਿਹੜਾ ਸਾਡੇ ਆਲਾ ਦੁਆਲਾ ਸਾਡਾ ਜਿਹੜਾ ਇਨਵਾਇਰਮੈਂਟ ਆ ਉਹਦੇ ਲਈ ਬਹੁਤ ਵੱਡਾ ਜਿਹੜਾ ਖੂਬਸੂਰਤੀ ਦਾ ਜਿਹੜਾ ਤੋਹਫਾ।